ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬੜਾ ਸੋਹਣਾ ਦਿਨ ਹੈ ਕਿ ਅੱਜ ਸਾਡੇ ਨਾਲ ਗਾਇਕੀ ਦੇ ਦੌਰ ਤੋਂ ਬਾਅਦ ਇੱਕ ਜਿਹੜੇ ਗਾਇਕਾਂ ਨਾਲ ਮਿਊਜ਼ੀਸ਼ੀਅਨ ਹੁੰਦੇ ਨੇ, ਘੜਾ ਵਜਾਉਂਦੇ ਨੇ, ਤੇ ਉਹ ਰਕੇਸ਼ ਕੁਮਾਰ ਉਰਫ ਮੱਖੀ ਜੀ, ਤੇ ਜਿਨ੍ਹਾਂ ਨੇ ਪੁਰਾਣੇ ਤੋਂ ਪੁਰਾਣੇ ਗਾਇਕਾਂ ਨਾਲ ਆਪਣਾ ਹੁਨਰ ਦਿਖਾਇਆ, ਘੜਾ ਵਜਾਇਆ। ਅੱਜ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ। ਰਕੇਸ਼ ਕੁਮਾਰ ਮੱਖੀ ਜੀ, ਤੁਹਾਡਾ ਸ਼ੁਕਰੀਆ ਸਾਡੇ ਸਟੂਡੀਓ ਦੇ ਵਿੱਚ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਪਿਛਲੇ ਪੁਰਾਣੇ ਕਿਹੜੇ-ਕਿਹੜੇ ਕਲਾਕਾਰਾਂ ਨਾਲ ਆਪਣਾ ਹੁਨਰ ਦਿਖਾਉਂਦੇ ਰਹੇ, ਘੜਾ ਵਜਾਉਂਦੇ ਰਹੇ ਸਟੇਜਾਂ ਦੇ ਉੱਤੇ?
ਲਾਲ ਚੰਦ ਯਮਲਾ ਜੱਟ।
ਜੀ, ਸ਼ੁਰੂ ਤੋਂ।
ਹਾਂਜੀ, ਪਾਪਾ ਚਾਂਦੀ ਰਾਮ। ਜੀ। ਜਿਹਦਾ ਗੀਤ ਸੀਗਾ, ਲੈ ਲਾ ਛੱਲੀਆਂ ਭਲਾਈ ਦਾ ਨੀ।
ਅੱਛਾ।
ਮਿੱਤਰਾ ਦੂਰ ਦਿਆ, ਮਿੱਤਰਾਂ ਨੇ ਨਹੀਂ ਉਹ ਚੱਬਣੇ ਤੇ ਖੁਸ਼ਕ ਮਲੀ ਦੇ ਦਾਣੇ।
ਜੀ।
ਪਾਪਾ ਚਾਂਦੀ ਰਾਮ ਨਾਲ ਕੰਮ ਕੀਤਾ ਜੀ।
ਜੀ।
ਠੀਕ ਹੈ, ਯਮਲਾ ਦੇ ਨਾਲ ਕੰਮ ਕੀਤਾ ਜੀ। ਅਸੀਂ ਗਏ ਜੀ ਰੇਡੀਓ ਤੇ।
ਰੇਡੀਓ ਤੇ।
ਯਮਲਾ ਦੇ ਨਾਲ।
ਹਾਂ।
ਉਸ ਤੋਂ ਬਾਅਦ ਪਹਿਲਾਂ ਰੇਡੀਓ ਜਾ ਕੇ ਬੰਦਾ ਆਈਗਾ, ਫਿਰ ਟੀਵੀ ਤੇ ਜਾ ਕੇ ਬੰਦਾ ਆਈਗਾ। ਕਿਆ ਰੇਡੀਓ ਤੇ ਪਾਸ ਆਣਾ, ਉਹ ਟੀਵੀ ਤੇ ਹੀ ਪਾਸ ਹੋਊਗਾ।
ਹਾਂ।
ਕਈ ਬੀ ਕਲਾਸ ਹੁੰਦੀ ਆ, ਏ ਕਲਾਸ ਹੁੰਦੀ ਆ, ਇਹ ਕਲਾਕਾਰਾਂ ਦੀ ਪਹਿਲਾਂ ਕਲਾਸਾਂ ਸੀਗੀਆਂ। ਮੈਂ ਯਮਲਾ ਜੀ ਨਾਲ ਪਹਿਲਾਂ ਗਿਆ ਸੀਗਾ ਜੀ।
ਜੀ।
ਫਿਰ ਬਾਬਾ ਚਾਂਦੀ ਰਾਮ ਨਾਲ ਗਿਆ ਸੀਗਾ ਜੀ।
ਜੀ।
ਫਿਰ ਮੈਂ ਬਹੁਤ ਕਲਾਕਾਰਾਂ ਨਾਲ ਕੰਮ ਕੀਤਾ ਜੀ। ਮੈਨੂੰ ਕੇਸਰ ਸਿੰਘ ਟਿੱਕੀ ਮਿਲ ਗਿਆ ਸੀਗਾ, ਜੀ। ਜਿਹਨਾਂ ਦੀ ਇਸ ਟਾਈਮ ਡੈਥ ਹੋ ਗਈ ਆ।
ਜੀ।
ਉਹ ਕਹਿੰਦਾ, ਮੈਂ ਤੈਨੂੰ ਚਮਕੀਲੇ ਨਾਲ ਲਵਾਉਣਾ।
ਜੀ, ਅੱਛਾ ਜੀ, ਚਮਕੀਲੇ ਨਾਲ ਵੀ।
ਅਮਰ ਸਿੰਘ ਚਮਕੀਲੇ ਨਾਲ।
ਹਾਂਜੀ।
ਤੇ ਮੈਂ, ਮੈਨੂੰ ਲਵਾ ਯਾਰ।
ਜੀ।
ਮੇਰਾ ਦਿਲ ਕਰਦਾ ਕੰਮ ਕਰਨ ਨੂੰ, ਹੈ ਨਾ।
ਹਾਂ।
ਮੈਨੂੰ ਦਿੱਤੇ ਚਮਕੀਲੇ ਨੇ 25 ਰੁਪਏ।
ਪਹਿਲੇ?
ਪਹਿਲੇ ਸਮੇਂ 'ਚ।
ਅੱਛਾ।
ਸਾਡਾ ਪ੍ਰੋਗਰਾਮ ਸੀਗਾ ਨਕੋਦਰ ਦੇ ਕੋਲ।
ਜੀ।
ਮੈਂ ਪ੍ਰੋਗਰਾਮ ਕਿੱਥੇ ਆ? ਕਹਿੰਦਾ ਨਕੋਦਰ ਦੇ ਕੋਲ ਆ।
ਜੀ।
ਅਸੀਂ 5 ਵਜੇ ਨਾਲ ਘਰੇ ਆ ਗਏ ਸੀ ਪ੍ਰੋਗਰਾਮ ਲਾ ਕੇ। ਉਦੋਂ 5 ਵਜੇ ਨਾਲ ਲੋਕੀ ਘਰੇ ਆ ਜਾਂਦੇ ਸੀਗੇ।
ਜੀ।
ਤੇ ਮੈਨੂੰ ਚਮਕੀਲਾ ਜੀ ਨੇ 25 ਰੁਪਏ ਤੇ ਕਹਿੰਦਾ ਕੱਲ੍ਹ ਨੂੰ ਫੇਰ ਆ ਜੀਂ।
ਅੱਛਾ।
ਤੇ ਮੈਂ ਕੱਲ੍ਹ ਨੂੰ ਪ੍ਰੋਗਰਾਮ ਕਿੱਥੇ ਆ? ਕਹਿੰਦਾ ਕੱਲ੍ਹ ਨੂੰ ਸਾਡਾ ਪ੍ਰੋਗਰਾਮ ਇੱਧਰ ਹੀ ਆ, ਨਕੋਦਰ ਕੰਨੀ ਆ।
ਅੱਛਾ।
ਸਾਡੇ ਨਕੋਦਰ ਦੇ, ਅੰਮ੍ਰਿਤਸਰ ਤੇ ਆਪਣਾ ਕੀ ਕਹਿੰਦੇ ਆ, ਨਵਾਂ ਸ਼ਹਿਰ, ਬੰਗਾ, ਇਹ ਇੱਧਰ ਜ਼ਿਆਦਾ ਪ੍ਰੋਗਰਾਮ ਹੁੰਦੇ ਸੀਗੇ।
ਜੀ।
ਬਹੁਤ ਜ਼ਿਆਦਾ ਇੱਧਰ ਜ਼ਿਆਦਾ ਪ੍ਰੋਗਰਾਮ ਹੁੰਦੇ ਸਾਡੇ। ਤੇ ਚਮਕੀਲਾ ਕਹਿੰਦਾ ਸਵੇਰੇ ਬਾਈ ਫੇਰ ਆ ਜੀਂ। ਫਿਰ ਮੈਂ ਉਹਨਾਂ ਨਾਲ 3 ਕੁ ਸਾਲ ਕੰਮ ਕੀਤਾ ਜੀ ਉਹਨਾਂ ਨਾਲ, ਚਮਕੀਲਾ ਜੀ ਦੇ ਨਾਲ। ਜਦੋਂ ਉਹਦਾ ਰਿਕਾਰਡ ਆਇਆ, ਪਹਿਲਾਂ ਨਾ ਕੈਸਟ ਆਉਂਦੀ ਸੀਗੀ।
ਹਾਂਜੀ।
ਫਿਰ ਬਾਅਦ 'ਚ ਉਹਦਾ ਰਿਕਾਰਡ ਆਇਆ ਸੀਗਾ ਜੀਜਾ ਲੱਖ ਮੇਲਾ। ਫਿਰ ਉਹਦੇ ਰਿਕਾਰਡ ਕਈ ਆਏ, ਅਲਬੀ ਰਿਕਾਰਡ ਆਇਆ ਉਹਦਾ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਨਾਮ ਜਪ ਲੈ।
ਇਹਨਾਂ ਸਾਰੇ ਗਾਣਿਆਂ ਦੇ ਵਿੱਚ ਤੁਸੀਂ ਆਪਦਾ
ਨਹੀਂ, ਮੈਂ ਮਤਲਬ ਦੋ ਕੈਸਟਾਂ ਦੇ ਵਿੱਚ ਨਾ ਅਸੀਂ ਨਾ ਰੈਸਟ ਕੀਤੀ ਆ। ਮੈਂ ਤੇ ਸੱਤੇ ਨੇ।
ਠੀਕ ਹੈ।
ਸੱਤਾ ਸਤਨੌੜੀਆ, ਠੀਕ ਹੈ। ਜਾਂ ਮੁੰਡਾ ਢੋਲਕ ਵਜਾਉਂਦਾ ਸੀਗਾ।
ਠੀਕ ਹੈ।
ਚਮਕੀਲਾ ਕਹਿੰਦਾ ਵੀ ਅਸੀਂ ਨਾ ਦਿੱਲੀ ਜਾਣਾ ਵਾ ਤੇ ਮਤਲਬ ਆਪਾਂ ਦੋ ਗੀਤ ਕਰਨੇ ਆ ਧਾਰਮਿਕ। ਉਹ ਮੇਰੇ ਸਾਹਮਣੇ ਤਰਜ਼ਾਂ ਬਣੀਆਂ ਹੈਗੀਆਂ। ਇੱਕ ਸੀਗਾ ਉਹ ਗੀਤ ਸੀਗਾ ਨਾਮ ਜਪ ਲੈ, ਔਖੇ ਵੇਲੇ ਕੰਮ ਆਊਗਾ।
ਠੀਕ ਹੈ।
ਇੱਕ ਇਹ ਸਾਡੇ ਤਰਜ਼ ਬਣੇ, ਸਾਡੇ ਸਾਹਮਣੇ ਤਰਜ਼ ਉਹਨੇ ਬਣਾਈ ਸੀ। ਇੱਕ ਆਇਆ ਸੀਗਾ ਉਹ ਗੀਤ, ਕੀ ਕਹਿੰਦੇ ਆਪਣਾ, ਤਵੀ ਦਾ ਰੰਗ ਲਾਲ ਵੇ ਤੇ ਕੰਧਾਂ ਲਾਹੌਰ ਦੀਆਂ ਹੋਈਆਂ। ਇੱਕ ਇਹਨੇ ਉਹ ਸਾਹਮਣੇ ਤਰਜ਼ ਬਣਾਈ ਸੀ ਚਮਕੀਲਾ ਜੀ ਨੇ। ਉਹ ਬਣਾਈ ਸੀਗੀ ਆਪਣਾ ਜਮਾਲਪੁਰ ਕੋਠੀ ਦੇ ਵਿੱਚ। ਸਾਨੂੰ ਕਹਿੰਦਾ ਵੀ ਤੂੰ ਤੇ ਸੱਤਾ ਵਾ ਆ ਜਾਇਓ ਤੇ ਜਮਾਲਪੁਰ ਆ ਜਾਓ ਤੁਸੀਂ। ਤੇ ਚੱਲ ਕਾਂ ਤੂੰ ਐਂ ਕਰ, ਗੱਡੀ ਮੈਂ ਲੈ ਕੇ ਆਉਣਾ ਵਾਂ, ਗੱਡੀ ਦੇ ਵਿੱਚ ਹੀ ਬਹਿ ਜਾਂਦੇ ਆ। ਅਸੀਂ ਗੱਡੀ ਦੇ ਵਿੱਚ ਹੀ ਬਹਿ ਗਏ, ਮੈਂ ਤੇ ਸੱਤਾ, ਤੇ ਚਮਕੀਲਾ ਗੱਡੀ ਚਲਾਉਣ ਲੱਗ ਗਿਆ। ਵੀ ਕਹਿੰਦਾ ਸਾਜ਼ ਸੂਜ਼ ਖੋਲ੍ਹੋ, ਸਾਜ਼ ਸੂਜ਼ ਖੋਲ੍ਹੇ ਉਹਨੇ, ਜੋ ਤਰਜ਼ ਤੁਰਜ਼ ਜੋ ਬਣਾਈ ਆ ਉਹਨੇ। ਮੈਂ ਭਾਜੀ ਨੂੰ ਕਿਹਾ, ਅਸੀਂ ਭਾਜੀ ਕਹਿੰਦੇ ਸੀਗੇ, ਮੈਂ ਭਾਜੀ ਤਰਜ਼ ਬਹੁਤ ਬਹੁਤ ਵਧੀਆ ਬਣੀ ਹੋਈ, ਵੀ ਗੀਤ ਹਿੱਟ ਆ।
ਚਮਕੀਲਾ ਜੀ ਆਪਣੇ ਆਪ ਹੀ ਤਰਜ਼ਾਂ?
ਆਪ ਹੀ ਤਰਜ਼ਾਂ ਬਣਾਉਂਦੇ ਸੀਗੇ ਕਿ ਇਹ ਤਰਜ਼ ਨਹੀਂ, ਉਹ ਜਿਵੇਂ ਅੱਜ ਕੱਲ੍ਹ ਲੋਕ ਚਮਕੀਲੇ ਦੀਆਂ ਤਰਜ਼ਾਂ ਤੋੜਦੇ ਆ, ਲੱਤ ਕਿਤੇ, ਬਾਂਹ ਕਿਤੇ, ਉਹਨੂੰ ਪੁੱਛ ਕੇ ਵੇਖੋ ਜਿਹਨੇ ਤਰਜ਼ਾਂ ਬਣਾਈਆਂ ਨੇ। ਠੀਕ ਹੈ ਜੀ, ਠੀਕ ਨਾ। ਇੱਕ ਮੈਂ ਨਾ ਤੁਹਾਨੂੰ ਛੋਟੀ ਜਿਹੀ ਗੱਲ ਸੁਣਾਉਂਦਾ ਵਾਂ। ਇੱਕ ਜੱਟ ਨੇ ਨਾ 10 ਰੁਪਏ ਦਿੱਤੇ। ਅੱਛਾ। ਕਹਿੰਦਾ ਇੱਕ ਨਾ ਬਾਜਵਾ ਸਾਹਿਬ ਦੀ ਹੀਰ ਸੁਣਾ। ਅੱਛਾ। ਜੋ ਤੂੰ ਕਲਾਕਾਰ ਚਮਕੀਲਾ ਸਾਹਿਬ ਨੂੰ ਕਹਿੰਦੇ।
ਚਮਕੀਲਾ ਸਾਹਿਬ ਨੂੰ ਕਹਿੰਦੇ?
ਅੱਛਾ। ਉਹ ਕਹਿੰਦਾ ਵੀ ਮੈਨੂੰ ਨਾ ਦੋ ਟੱਪੇ ਆਉਂਦੇ ਆ। ਅੱਛਾ। ਮੈਂ ਸੁਣਾ ਦੇਣਾ ਵਾਂ। ਹਾਂ। ਉਹ ਕਹਿੰਦਾ ਚੱਲ ਸੁਣਾ ਦੇ ਯਾਰ। ਹਾਂ। ਉਹਨੇ ਜੀ ਸੁਣਾ ਤਾ ਹੀ ਆ, ਬਾਜਵਾ ਸਾਹਿਬ ਦੀ ਦੋ ਨੇ ਲਾਈਨਾਂ ਸੁਣਾ ਤੀਆਂ। ਤੇ ਕਹਿੰਦਾ ਜੱਟ ਕਹਿੰਦਾ ਇਹ ਵਾਕਈ ਆ ਕਲਾਕਾਰ ਆ। ਇਹ ਬੰਦਾ ਕਿਸੇ ਟਾਈਮ ਦੇ ਵਿੱਚ ਨਾ ਨਾਂ ਬਣਾਊਗਾ, ਜਿਹਨੇ ਮੇਰਾ ਕਹਿਣਾ ਨਹੀਂ ਮੋੜਿਆ। ਜਿਹੜਾ ਕਲਾਕਾਰ ਤੇ ਕਹਿਣਾ ਮੋੜ ਦਿੰਦੇ ਆ ਵੀ ਮੈਨੂੰ ਆਉਂਦਾ ਨਹੀਂ ਗਾ।
ਹਾਂ, ਅਗਲਾ ਕਹਿੰਦਾ ਮੈਂ
ਕਲਾਕਾਰ ਕੋਲ ਨਾ ਹਰ ਚੀਜ਼ ਹੋਣੀ ਚਾਹੀਦੀ ਆ। ਜਿਵੇਂ ਰਸੋਈ ਨਹੀਂ ਹੁੰਦੀ, ਰਸੋਈ ਦੇ ਵਿੱਚ ਲੂਣ ਮਸਾਲਾ ਸਭ ਕੁਝ ਵਿੱਚ ਹੋਇਆ ਹੈਗਾ। ਕਲਾਕਾਰ ਕੋਲ ਮੈਟਰ ਪੂਰਾ ਫੁੱਲ ਹੋਣਾ ਚਾਹੀਦਾ, ਧਾਰਮਿਕ, ਵਿਆਕਰਨ, ਹਰ ਚੀਜ਼ ਹੋਣੀ ਚਾਹੀਦੀ ਆ।
ਜਿਹੜਾ ਕੋਈ
ਉਹਨੂੰ ਵੀ ਜੇ ਕੱਲ੍ਹ ਨੂੰ ਕਿਤੇ ਗੋਗੀ ਫਰਮਾਇਸ਼ ਕਰ ਸਕਦਾ ਵੀ ਭਾਈ ਆਹ ਗੀਤ ਗਾਓ, ਗਾਓ ਭਾਈ। ਹਾਂ, ਜੋ ਆਪਾਂ ਗੋਗੀ ਨੂੰ ਮੋੜ ਥੋੜ੍ਹਾ ਸਕਦੇ ਹਾਂ। ਠੀਕ ਨਹੀਂ? ਠੀਕ ਆ। ਮਤਲਬ ਹਰ ਚੀਜ਼ ਕਲਾਕਾਰ ਕੋਲ ਹੋਣੀ ਚਾਹੀਦੀ ਆ। ਹੁਣ ਚਮਕੀਲਾ ਜੀ ਕੋਲ ਸੀਗਾ।
ਨਰਮ ਸੁਭਾਅ ਦਾ ਸੀਗਾ।
ਬਈ ਵਧੀਆ ਸੁਭਾਅ ਸੀ ਉਹਦਾ। ਜਦੋਂ ਪੱਗ ਦਾ ਤੂਲਾ ਕੱਢਿਆ ਸੀ, ਜਦੋਂ ਪੱਗ ਦਾ ਤੂਲਾ, ਪੱਗ ਪੁੱਗ ਜੋ ਬੰਨ੍ਹਦਾ, ਚਾਦਰਾ ਕੁਰਤਾ ਬਣਾਉਂਦਾ ਸੀਗਾ, ਤੇ ਲੋਕੀ ਕਹਿੰਦੇ ਯਾਰ ਵਾਕਈ ਆਹ ਕਲਾਕਾਰ ਆ ਗਿਆ। ਵੀ ਕਲਾਕਾਰ ਦੀ ਕਈ ਪਛਾਣ ਬਣੀ ਆ, ਪੱਗ ਤੋਂ ਬਣੀ ਆ। ਕਿਉਂ ਜੋ ਕਲਾਕਾਰ ਪੱਗ ਨਹੀਂ ਨਾ ਬੰਨ੍ਹੇ ਤੇ ਕਲਾਕਾਰ, ਮੁਸਲੀ ਸਾਹਿਬ ਆ, ਪੱਗ ਬੰਨ੍ਹਦੇ ਆ, ਮਨਜੀਤ ਰਾਈ ਆ, ਪੱਗ ਬੰਨ੍ਹਦੇ। ਹਰ ਕਲਾਕਾਰ ਪਹਿਲਾਂ ਪੱਗ ਬੰਨ੍ਹਦੇ ਸੀਗਾ, ਕਿ ਪੱਗ ਤੋਂ ਤੇ ਕਲਾਕਾਰ ਦੀ ਪਛਾਣ ਬਣੀ ਹੁੰਦੀ ਆ। ਊਂ ਆਏ ਕਹਿੰਦੇ ਲੋਕਾਂ ਨੇ ਪੱਗਾਂ ਪੁੱਗਾਂ ਵੀ ਲਾਹ ਤੀਆਂ ਨੇ। ਆਹ ਜਿਹੜਾ ਸਾਡਾ ਸੱਭਿਆਚਾਰ ਆ, ਜੀ। ਚਾਦਰਾ ਕੁੜਤਾ, ਜੁੱਤੀ, ਤੂੰਬੀ, ਹਾਂਜੀ, ਜਿਵੇਂ ਮਤਲਬ HN company ਦੇ ਵਿੱਚ।
ਤੇ ਹੋਰ ਸਾਨੂੰ ਦੱਸੋ ਚਮਕੀਲਾ ਸਾਹਿਬ ਬਾਰੇ ਕੋਈ ਉਹਨਾਂ ਦਾ ਹੋਰ ਕਿੱਦਾਂ ਦੀ ਕੋਈ ਕਿੱਸਾ ਉਹਨਾਂ ਨਾਲ?
ਚਮਕੀਲਾ ਸਾਹਿਬ ਨਾਲ ਚਮਕੀਲੇ ਦਾ ਤੇ ਦੀਦਾਰ ਸੰਧੂ ਦਾ ਇਕੱਠਾ ਅਖਾੜਾ ਹੋ ਗਿਆ ਸੀਗਾ।
ਅੱਛਾ, ਇਹ ਕਿੱਥੇ ਹੋਇਆ?
ਇੱਕੋ ਸਟੇਜ ਤੇ ਉੱਤੇ। ਇਹ ਸੀਗਾ ਇਹ ਆਪਣਾ, ਰੱਬ ਤੇਰਾ ਭਲਾ ਕਰੇ, ਇਹ ਫਿਲੌਰ ਦੀ ਕੋਲ ਹੀ ਗੱਲ ਆਈ।
اک نا DTO سیگا، اوہ چالان کردا سیگا ساڈے کلاکاراں دے۔ جو آپاں ایدھر نوں جاواں، نکودر کنی جاواں، جلندھر کنی جاواں، اوہنے نا راہ چ نا کھلو جانا۔ میں لے وی چمکیلے دی گڈی آ گئی، دلدار دی گڈی آ گئی، دلدار دی گڈی آ گئی۔ اوہناں چالان کر دیندا سی، کیونکہ ڈیوٹی بندی آ۔ اوہ کہندا یار، اک تے اونج اسیں ਲੇਟ آں، اک تے پیسے گھٹ آ۔ اودوں 2500 روپے پیمنٹ لیندے، 2000 روپے ਪੇਮੈਂਟ سیگی۔
اک اتوں دی ایہہ چالان کر دیندا۔
اودوں ایہہ چالان کر دیندے سیگے، اوہ ڈਿਊਟੀ بندی سیگی۔ اوہ کہندا یار کداں کریے یار؟ اوہناں نے گل گُل کیتی دلدار سندھو نال۔ کہندا جی ایں کرو بھائی، میرے منڈے دا ہیگا ویاہ۔ وی بھائی میں کوئی پیسہ نہیں دینا تے میرے منڈے دے ویاہ تے دلدار تے چمکیلا نال کھارا لا دیوے۔ اج توں لا کے میں کوئی چالان نہیں کروں گا تہاڈے۔ اچھا۔ جدھر مرضی جاؤ۔ اچھا۔ ہن سانوں مل گئی چھٹی۔ ہاں۔ میں جتھے روز ہی 500، 500-600 دینا پیندا سیگا۔ ہاں۔ ہن تے سڑکاں بن گئیاں، ہن تے ਡਬਲ ਡਬਲ ਸੜਕਾਂ بندیاں نیں، بھیڑ ہو گئی آ، بس والے بندے نوں کاہلی ہیگی آ۔ اودوں سڑکاں نکیاں نکیاں ہوندیاں سیگیاں، اٹاں دیاں سڑکاں ہوندیاں سیگیاں، جیویں کچے راہ دی گڈی لاہندے سی، اوہدا کوئی چالان نہیں ہوندا سیگا۔ جیویں اک ਟਾਇਰ ਕੱਚੇ، اک پکے، اوہ چمکیلے نے گل کہی وی سی نا، گیتاں دی گل کر، اوہ فیر ایں گل کہی نا، اوہ گیتاں دی نا اصل جوڑ لیندا سیگا۔
جاندا جاندا جوڑ لیندا۔
جاندا جاندا جوڑ لیندا سیگا۔ اوہ زیادہ سندا سیگا غلام علی نوں تے نصرت علی نوں تے اپنا دلدار سندھو نوں تے ਰਾਮ ਤੇਰੀ ਗੰਗਾ۔ ایہہ تن ساڈیاں کیسٹاں ہوندیاں سیگیاں۔ اک میں تہانوں نا چھوٹی جیہی گل سنانا۔ اک نا ایہنے جانا سیگا کینیڈا دے وچ۔ پہلاں ایہنے ਟੂਰ جانا سیگا، دبئی دا ਟੂਰ سیگا، کوئی ਨੂਰ ਨੂਰ کوئی نا۔ اچھا۔ پروموٹر آ۔ اچھا۔ ایہنے کیتا سیگا 65,000 روپیہ اوہ سمیاں ਦੇ وچ کینیڈا جان، اپنا دبئی جان واسطے۔ ساڈا پروگرام سیگا پٹیالے۔ اسیں نا کھنیوں اک نا ایگریمنٹ لینا سیگا۔ میں پچھیا، میں بھائی، ایہہ بھاجی کہندا سی، میں بھائی پروگرام کتھے آ؟ کہندا پروگرام تے کہندا پٹیالے آ۔ تے کہندا کل نوں میں باہر چلے جانا وا پروگرام لا کے۔ کہندا میری اک شرط اے۔ گڈی بہہ کے جدوں پروگرام ختم ہویا، کہندا میں جہاز تے جھوٹا لینا۔ اچھا۔ جہاز ہوندا سی پیلے رنگ دا۔
اچھا۔ جیہڑے آ ہیلی کاپٹر اپنے اڈدے آ۔
جیہڑے مڑدے، جیہڑے چھٹدے آ پرچیاں والیاں۔
ہاں جی، ہاں جی۔
اوہ کہندا بئی میں نا جھوٹا لینا، میری شرط اے۔ تے کل نوں میں، کہندا میں تاں ڈردا ای بہت آں جہاز چ بہہ کے۔ مینوں تاں کمبنی چڑھ جاندی آ۔ اوہ ایہنے پتا کی کیتا جی، چادرا کڑتا لایا دا سیگا تے امرجوت نوں وی لے گیا۔ اسیں پچھے رہ گئے، وی سانوں وی لے کے جاؤگا۔ اوہ نا جی جھوٹا لے کے نا، اوہدا کی کہندے اوہدا چھوٹے جہاز دا، اوہ 5 منٹ بعد تھلے آ گیا۔ اچھا۔
اوہ 5 منٹ بعد تھلے آ گیا۔ ایہہ نا پٹیالے دی گل آ، اصلی گل آ ایہہ۔ ہاں جی، اوتھے جہازاں دا بنیا سیگا۔
ਸੀ، ਹਾਂ।
اوہ منڈا چمکیلے دا عاشق سیگا۔
ਹਾਂ۔
تے اوہ کہندا، منڈیاں پچھیا کون آ؟ تے اک کہندا امر سنگھ چمکیلا تے بیبا امرجوت آ۔ تے کہندا یار بیٹھو یار، کوئی گل نہیں، بیٹھو، بیٹھو۔ اوہ جدوں چڑھن لگا، اوہ ڈر گیا وی آہ کی ہو گیا؟ تے اوہ تھلے آیا، اوہنوں پتا نہیں لگیا۔ کہندا وی دیکھو جی، ہن میں اپنا جھاکا کھل گیا، ہن کوئی آپاں کوئی ڈر ڈور نہیں گا۔ تے آپاں وی کل نوں چلے جانا دبئی۔ تے مڑ کے کہندا اپنا ایتھوں دا ٹور سیگا، اپنا کینیڈا دا ٹور 3 مہینے دا۔ کوئی چنی کوئی پروموٹر آ۔
اچھا جی۔
چنی سیگا اک پروموٹر، اک ہور سیگا، مینوں ناں دا نہیں مینوں پتا۔ اوہ لے کے گیا سیگا، چمکیلے نوں لے کے گیا سیگا، 1,30,000 چ لے کے گیا سیگا۔ جی۔ اوہ کینیڈا چ اوس سمیاں دے وچ۔ ہن 3 کو مہینے دا ٹور سیگا۔ اوہ نال گیا سیگا، ستا گیا سیگا، دیبو گیا، مر گیا، باجا ماسٹر اوہ سیگا، ڈھکن سیگا، اک پاشی سیگا، طبلہ وجاؤندا سیگا، تے امرجوت تے امر سنگھ چمکیلا، ایہہ گئے سیگے کینیڈا چ ٹور لا کے۔
جیہڑے، میں ہور ٹوک رہیا تہانوں وی جیہڑے جنے وی میوزیشن نیں، اوہناں دے نام بڑے الگ، ڈھکن، تہاڈا مکھی۔
ہاں جی، ہاں جی، ہاں جی۔ ہاں جی، ہاں جی۔
تے ایہہ کداں ناں پے جاندے سیگے تہاڈے؟
ایہہ ایویں آ جیویں ایہدا ناں گوگی آ۔
ہاں، ہاں۔
اوہ ایہنوں تور کہندے آ، گوگی تور کہندے آ۔ ہاں۔ پیار نال تے گوگی آ۔
گوگی۔
ایہہ گھردیاں ناں رکھیا سیگا۔
گھردیاں نے ناں رکھے کہ کلاکاراں نے ناں رکھے؟
نہیں، کلاکار گھردیاں ناں کی رکھ لیندے سیگے۔
نام سی، نکے۔
ہاں، جیویں نکے نکے ناں لوکی ہس پیندے سیگے۔ اوہ چمکیلے دا ناں دھنی رام سیگا۔
ہاں جی، ہاں۔
ٹھیک اے جی۔ تے اپنا رب تیرا بھلا کرے، کلدیپ مانک دا ناں سیگا لدھا۔ ٹھیک آ جی۔ ایہہ ناں نا بدلے جاندے سیگے۔ پہلاں چھوٹے ناں سیگے۔
لدھیا وی ٹوکری چکائی آ۔
ہاں، تے جیویں مطلب چمکیلا۔ ہاں۔ چمکیلا بہت کجھ گا کے گیا دنیا دے وچوں۔ اوہدا 8 مارچ نوں میلہ ہوندا نا۔ پتا نہیں کتھوں کتھوں توں لوک آؤندے آ۔ کوئی کتھوں آؤندا، کوئی کتھوں آؤندا، کوئی کتھوں آؤندا۔ جتھے جتھے پنجابی بیٹھا، کینیڈا، امریکہ، انگلینڈ چ، چمکیلے دا ناں رہوگا۔ پچھو کیوں؟ ایہناں نے بہت کجھ گایا۔ ہن کلدیپ مانک آ، محمد صدیق آ، چھندا چھندا، ایہناں نے بہت کجھ گایا، سبھیاچار گایا۔ ٹھیک اے، ایہدا ناں رہوگا۔ ٹھیک اے، ٹھیک۔ ایہہ مطلب جیویں کلدیپ پارسا، منجیت راہی تے دلجیت کور، ایہناں نے بہت بہت سبھیاچار دی سیوا کیتی آ۔ جی۔ ہن دیکھو، ہن سردول بھا جی آ، کنے ودھیا آرٹسٹ سیگے، بہت ودھیا آرٹسٹ سیگے۔ ہاں جی۔
ایہناں دے نال نال ہن تہاڈا وی نام ہوؤگا کہ ਤੁਸੀਂ ਵੀ ਪਰਦੇ ਦੇ ਪਿੱਛੇ ਜਿੱਦਾਂ ਹੁੰਦਾ ਵੀ ਡਾਇਰੈਕਟਰ ਦਾ ਨਾਮ ਹੈ, ਮਿਊਜ਼ੀਸ਼ੀਅਨ ਦਾ ਨਾਮ।
ਹਾਂਜੀ, ਹਾਂਜੀ।
ਇਹ ਵੀ ਆਉਣੇ ਚਾਹੀਦੇ ਨੇ ਵੀ ਹਾਂ ਵੀ ਭਾਈ, ਉਜਾਗਰ ਹੋਣੇ ਚਾਹੀਦੇ ਨੇ ਵੀ ਇਹਨਾਂ ਦੇ ਨਾਲ ਘੜਾ ਕਿਹਨੇ ਵਜਾਇਆ, ਢੋਲਕੀ ਕਿਹਨੇ ਵਜਾਈ।
ਹਾਂਜੀ, ਹਾਂਜੀ।
ਹਾਂ। ਇਹ ਵੀ ਅੱਗੇ ਆਉਣੇ ਚਾਹੀਦੇ ਨੇ ਕਲਾਕਾਰਾਂ ਦੇ ਨਾਮ ਨਾਲ।
ਪਤਾ ਗੱਲ ਕੀ ਹੈਗੀ ਆ, ਹੁਣ ਤੁਸੀਂ ਨੈੱਟ ਕੱਢ ਕੇ ਦੇਖੋਗੇ ਨਾ, ਹਾਂਜੀ, ਉਹਦੇ ਵਿੱਚ ਅਸੀਂ ਬੈਠੇ ਆਂ।
ਹਾਂ, ਹਾਂ।
ਹੁਣ ਆਹ ਦੇਖੋ, ਉਹਦੀ ਫਿਲਮ ਆਈ ਆ, ਆਈ ਆ ਨਾ?
ਚਮਕੀਲੇ।
ਉਹਦੀ, ਦੇਖੋ, ਉਹਨੇ ਨਾ ਸਾਡੇ ਬਾਰੇ ਕੋਈ ਕਿਹਾ, ਉਹਨੇ ਕਿਹਾ ਤੇ ਹੈ ਕੋਈ ਨਹੀਂ ਗਾ ਵੀ ਅਸੀਂ ਪੁਰਾਣੇ ਬੰਦੇ ਇੱਥੇ ਬੈਠੇ ਆਂ। ਹਾਂ। ਅਸੀਂ ਪੰਜ ਜਣੇ ਇੱਥੇ ਬੈਠੇ ਆਂ। ਇੱਕ ਮੈਂ ਬੈਠਾ ਵਾਂ ਜੀ, ਇੱਕ ਢੱਕਣ ਬੈਠਾ, ਇੱਕ ਸੱਤਾ ਬੈਠਾ, ਇੱਕ ਦੀਪਾ ਤੁੰਬੀ ਵਾਲਾ ਬੈਠਾ ਇੱਥੇ, ਮਨਕੂ ਬੈਠਾ, ਜੇ ਚਮਕੀਲੇ ਨਾਲ ਕੰਮ ਕਰਦੇ ਸੀਗੇ। ਠੀਕ ਨੀ, ਠੀਕ ਆ। ਉਹ ਹਾਲੀ ਬੰਦੇ ਬੈਠੇ ਆ। ਉਹ ਨੇ ਜਾ ਕੇ ਜੀ ਢੋਲਕੀ ਨੂੰ ਬਹਾਲ ਲਿਆ, ਉਹ ਕਹਿੰਦਾ ਆਹ ਸੀਗੇ ਬੰਦੇ। ਬੰਦੇ ਅਸਲੀ ਤੇ ਆਹ ਬੈਠੇ ਆ।
ਨਹੀਂ, ਓਰੀਜਨਲ ਬੰਦੇ ਦਿਖਾਣੇ ਚਾਹੀਦੇ।
ਦਿਖਾਣੇ ਚਾਹੀਦੇ ਸੀ ਉਹਨੂੰ ਫਿਲਮ ਦੇ ਵਿੱਚ। ਹੁਣ ਦੇਖੋ,
ਚਾਹੇ ਉਹ ਲਾਸਟ 'ਚ ਦਿਖਾ ਦਿੰਦੇ, ਚਾਹੇ ਸ਼ੁਰੂ 'ਚ ਦਿਖਾ ਦਿੰਦੇ।
ਸਾਰਾ ਨਾਂ ਹੀ ਬੋਲ ਲੈਂਦੇ।
ਹਾਂ, ਐਕਟ ਚਾਹੇ ਹੋਰ ਕਿਸੇ ਤੋਂ ਕਰਾਉਣਾ ਸੀ ਤਾਂ ਉਹ ਕਰਾ ਲੈਂਦੇ ਆ।
ਬਈ ਕਾਰਨ ਕੀ ਆ ਭਾਜੀ, ਦੇਖੋ ਪਤਾ ਗੱਲ ਕੀ ਹੈਗੀ ਆ, ਜਿਹੜਾ ਨਾ ਅਮਰ ਸਿੰਘ ਚਮਕੀਲਾ, ਉਹਨੇ ਲਿਆ ਸੀਗਾ 4500 ਰੁਪਈਆ ਪਟੋਲਾ ਫਿਲਮ ਦਾ। ਉਹ ਕਹਿੰਦਾ ਪੇਮੈਂਟ ਇੱਥੇ ਰੱਖ ਕੇ ਜਾ।
ਜਦੋਂ ਗਾਣਾ ਆਇਆ ਉਹਦਾ।
ਜਦੋਂ ਗਾਣਾ ਆਇਆ, ਉਹ ਕਹਿੰਦਾ ਵੀ ਮੈਂ ਇੱਦਾਂ ਗੀਤ ਨਹੀਂ ਕਰਾਉਣਾ, ਮੈਂ ਪਹਿਲਾਂ ਨਾ ਮੇਰੇ ਪੈਸੇ ਇੱਥੇ ਰੱਖ ਕੇ ਜਾ। ਕੋਈ ਰਾਹੀ ਰਾਹੀ ਸੀਗਾ, ਉਹ ਸੀਗਾ ਕੋਟਕਪੂਰੇ ਦਾ ਸੀਗਾ। ਉੱਥੇ ਸਾਡੀ ਸ਼ੂਟਿੰਗ ਹੋਈ ਆ। 5 ਵਜੇ ਸਾਡੀ ਡੇਟ ਆ। ਉੱਥੇ ਮੇਹਰ ਮਿੱਤਲ, ਮੁਹੰਮਦ ਸਦੀਕ, ਪੋਲੀ, ਬਰਿੰਦਰ ਤੇ ਅਮਰ ਸਿੰਘ ਚਮਕੀਲਾ। ਤੇ ਖਾਲਾ ਉੱਥੇ ਜੰਮਿਆ ਬਹੁਤ ਜ਼ਿਆਦਾ। 5 ਵਜੇ ਸਾਡੀ ਡੇਟ ਸੀਗੀ ਉੱਥੇ। ਤੇ ਫਿਲਮ ਚੱਲੀ ਬਹੁਤ ਆ, ਉਹ ਚਮਕੀਲੇ ਕਰਕੇ ਚੱਲੀ ਆ, ਵੀ ਚਮਕੀਲੇ ਦਾ ਖਾਲਾ। ਠੀਕ ਨੀ, ਠੀਕ ਹੈ, ਚਮਕੀਲਾ ਬਹੁਤ ਕੁਝ ਗਾ ਕੇ ਗਿਆ। ਉਹ ਕਹਿੰਦਾ ਬਾਈ ਮੈਨੂੰ ਕੋਈ ਨਾ ਲਾਲਚ ਲੂਲਚ ਨਹੀਂ ਹੈਗਾ। ਕਹਿੰਦਾ ਮੈਂ ਤੇ ਮਤਲਬ ਪਾਰਟੀ ਆਉਂਦੀ ਆ, ਮੈਨੂੰ ਬੁੱਕ ਕਰਦੀ ਆ। ਪੰਜ ਕਲਾਕਾਰ ਸੀ ਉੱਥੇ। ਇੱਕ ਸੀਗਾ ਦੀਦਾਰ ਸੰਧੂ ਦਾ ਦੋਹਤਰਾ, ਉੱਪਰ ਸੀਗਾ ਛੰਦਾਈ ਦਾ ਦੋਹਤਰਾ, ਥੱਲੇ ਕੁਲਦੀਪ ਪਾਰਸ ਦਾ ਤੇ ਅਮਰ ਸਿੰਘ ਚਮਕੀਲੇ ਦਾ ਤੇ ਬੀਬੀ ਜਗਮੋਹਨ ਕੌਰ ਦਾ, ਨਾਲ ਨਾਲ ਦਫ਼ਤਰ ਸੀਗੇ, ਮੋਗੇ ਹੀ ਬਿਲਡਿੰਗਾਂ। ਤੇ ਉੱਥੇ ਪਾਰਟੀ ਇੱਕ ਆ ਗਈ, ਕਹਿੰਦੇ ਵੀ ਕਿਹਨੂੰ ਕਰਨਾ ਬੁੱਕ? ਉਹਨਾਂ ਦੇਖਿਆ ਵੀ ਪੁਰਾਣੇ ਕਲਾਕਾਰ ਆ, ਉਹਨੇ ਕਿਹਾ ਯਾਰ ਆਪਣਾ ਚਮਕੀਲੇ ਨੂੰ ਕਰ ਲੈਂਦੇ ਆਂ। ਉਦੋਂ ਨਵਾਂ ਨਵਾਂ ਰਿਕਾਰਡ ਆਇਆ ਸੀਗਾ ਜੀਜਾ ਲੱਗ ਮੇਲਾ। ਉਹਨਾਂ ਨੇ ਦੇਖਿਆ ਫੋਟੋਆਂ ਫੋਟੋਆਂ, ਚਮਕੀਲੇ ਨੂੰ ਬੁੱਕ ਕਰ ਲਿਆ। ਉਹਨਾਂ ਨੇ ਕੀਤਾ ਜੀ ਆਪਣਾ 2300 ਚ, 2500 ਚ, ਇੰਨੇ ਚ ਕੀਤਾ ਸੀਗਾ। 500 ਰੁਪਈਆ ਉਹਨੇ ਬੁੱਕ ਉਹਨੇ ਲੈ ਲਿਆ, ਬਾਕੀ ਕੰਮ ਐਗਰੀਮੈਂਟ ਤੇ। ਐਗਰੀਮੈਂਟ ਤੇ ਲਿਖਿਆ ਹੁੰਦਾ ਸੀਗਾ ਬੈਟਰੀ ਫੁੱਲ ਚਾਰਜ, ਦੋ ਹਾਰਨ ਤੇ ਦੋ ਮੈਕ। ਉਹਨਾਂ ਨੇ ਨਾ ਪਤਾ ਕੀ ਕਰਨਾ, ਉਹਨਾਂ ਨੇ ਨਾ ਇੱਕ ਹਾਰਨ ਉੱਧਰ ਲਾ ਦੇਣਾ, ਇੱਕ ਹਾਰਨ ਉਹਨੇ ਉੱਧਰ ਲਾ ਦੇਣਾ, ਦੋ ਮੈਕ ਸਾਡੇ ਕੋਲ, ਬਾਕੀ ਕੋਈ ਮੈਕ ਮੂਕ ਨਹੀਂ ਗਾ।
ਠੀਕ ਹੈ।
ਹੁਣ ਫੌਜਾਂ ਦਾ ਮੈਕ ਆ, ਦੇਖੋ, ਚਮਕੀਲੇ ਦੀ ਤੂੰਬੀ ਇੱਥੇ ਆ, ਉਹ ਹਾਲੀ ਵੀ ਨਾ ਮੈਂ ਕਹਾਂ ਖਿੱਚਦਾ। ਦੇਖੋ, ਜਿਹਦਾ ਮੈਚ ਕਿੰਨਾ ਕਰੰਟ ਆ। ਠੀਕ ਨੀ? ਅੱਜ ਕੱਲ੍ਹ ਦੇਖੋ ਤੁਸੀਂ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਅੱਜ ਕੱਲ੍ਹ ਦੇਖ ਲਓ ਕਿੰਨੀਆਂ ਕਿੰਨੀਆਂ ਬਾਦਸ਼ਾਹ, ਅੱਜ ਕੱਲ੍ਹ ਲੋਕੀ ਧਮਕਾਂ ਪੈ ਗਈਆਂ ਲੋਕਾਂ ਦੀਆਂ, ਅਟੈਕ ਹੋ ਗਏ ਨੇ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਬਾਈ, ਕੰਮ ਲਵੋ ਬਾਈ, ਜਿਹੜਾ ਕੰਮ ਆ ਨਾ, ਕੰਮ ਨੂੰ ਕੰਮ ਸਮਝੋ। ਠੀਕ ਨੀ? ਠੀਕ ਆ, ਪਤਾ ਗੱਲ ਕੀ ਆ, ਚਮਕੀਲਾ ਇੱਕ ਢੋਲਕ, ਇੱਕ ਘੜਾ, ਇੱਕ ਬਾਜਾ, ਇੱਕ ਤੂੰਬੀ ਨਾਲ ਦੇਖੋ ਵੱਟ ਕੱਢੀ ਜਾਂਦਾ ਵਾ। ਹੈਂ, ਪੁਰਾਣੇ ਅਖਾੜੇ ਕੱਢ ਕੇ ਦੇਖੋ, ਸਰੀਰ ਸਾਹਿਬ ਦੇ ਕੱਢ ਕੇ ਦੇਖੋ, ਮਾਣਕ ਦੇ ਕੱਢ ਕੇ ਦੇਖੋ।
ਤੇ ਹਾਂਜੀ। ਹੁਣ ਵੀ ਤੁਸੀਂ ਜਾਂਦੇ ਹੋ ਕਲਾਕਾਰ?
ਹਾਂਜੀ, ਮੈਂ ਜਾਂਦਾ ਜੀ। ਅੱਛਾ। ਮੈਂ ਜਾਂਦਾ ਜੀ ਪਾਲੀ ਰੇਤ ਵਾਲੀਏ ਨਾਲ ਤੇ ਅਮਰ ਰੋਜੀ ਨਾਲ।
ਠੀਕ ਹੈ।
ਉਹਨਾਂ ਨਾਲ ਜਾਂਦਾ ਇਸ ਟਾਈਮ, ਕੋਈ ਉਹਨਾਂ ਨਾਲ ਜਾਂਦਾ ਇਸ ਟਾਈਮ ਮੈਂ ਤੇ ਪੱਕਾ ਤੇ ਉਹਨਾਂ ਨਾਲ ਹੀ ਆ ਜੀ।
ਠੀਕ ਹੈ ਜੀ ਮੱਖੀ ਜੀ, ਤੁਹਾਡੇ ਨਾਲ ਬਹੁਤ ਚੰਗਾ ਲੱਗਾ ਗੱਲਬਾਤ ਕਰਕੇ, ਤੁਸੀਂ
ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ ਜੀ।
ਸਾਨੂੰ ਵੀ ਬੜਾ ਵਧੀਆ ਲੱਗਿਆ ਕਿ ਮਿਊਜ਼ੀਸ਼ੀਅਨ ਦੇ ਨਾਲ ਇੱਕ ਗੱਲਬਾਤ ਕਰੀਏ, ਜਿਨ੍ਹਾਂ ਨੇ ਇੰਨੇ ਪੁਰਾਣੇ ਕਲਾਕਾਰਾਂ ਨਾਲ ਆਪਣਾ ਕੰਮ ਕੀਤਾ, ਘੜਾ ਵਜਾਇਆ। ਬਹੁਤ ਬਹੁਤ ਸ਼ੁਕਰੀਆ ਤੁਸੀਂ।
ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ, ਗੋਗੀ ਦਾ ਮੋਹ, ਮਿਹਰਬਾਨੀ ਜੀ, ਤੁਹਾਡੀ ਮਿਹਰਬਾਨੀ ਬਾਈ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ।